ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਸੱਤਵਾਂ ਗਤੀ ਤੇ ਇਸ ਅਧਿਆਇ ਦੇ ਪੰਨਾ ਨੰਬਰ ਇਕਿਆਸੀ ਤੇ ਆਏ ਚਾਰ ਸਵਾਲ ਜਿਹੜੇ ਨੇ ਅਸੀਂ ਇਸ ਵੀਡੀਓ 'ਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ, ਉੱਤਰ ਲਿਖਣ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਅਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹ ਕੇ ਪਲੇਲਿਸਟ 'ਤੇ ਟੈਪ ਕਰੋ ਤੇ ਸੂਚੀ ਨੂੰ ਸਕਰੋਲ ਕਰੋ ਤੇ ਉੱਥੇ ਤੁਹਾਨੂੰ ਮਿਲਣਗੀਆਂ ninth English M C B, ninth English literature, ninth grammar ਤੇ ਨਾਲ ਹੀ ਮਿਲਣਗੀਆਂ ਨਾਈਨਥ ਮੈਥ ਨੋਟਸ, ਫਿਰ ਨਵੀਂ ਨੌਵੀਂ ਗਣਿਤ ਤੇ ਅੰਗਰੇਜ਼ੀ ਮੀਡੀਅਮ ਦੇ ਵਿੱਚ P S E B ninth math, ਜੋ ਕਿ ਸੇਮ C B S E ਦੀ ਬੁੱਕ ਹੈਗੀ ਹੈ। ਫਿਰ ਇੱਕ ਹੈਗੀ ਹੈ ਗਣਿਤ ਦੇ ਸਿਧਾਂਤ, ਇੱਕ ਹੈਗੀ ਹੈ ਮੈਥ ਸ਼ਾਰਟਕਟਸ ਐਂਡ ਟ੍ਰਿਕਸ ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਏ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਇਹ ਵਾਲੇ ਸਵਾਲ। ਪਹਿਲਾ ਹੈਗਾ, ਕਿਸੇ ਵਸਤੂ ਦੇ ਇੱਕ ਸਮਾਨ ਅਤੇ ਅਸਮਾਨ ਗਤੀ ਲਈ ਦੂਰੀ ਸਮਾਂ ਹੈ। ਐਸ ਜਿਹੜਾ ਦੂਰੀ ਦਾ ਸੰਕੇਤ ਹੈਗਾ, ਸਮਾਂ ਟਾਈਮ ਹੈ ਦੂਰੀ ਦਾ, ਹੈ ਸਮੇਂ ਦਾ ਸੰਕੇਤ ਹੈਗਾ। ਸੋ ਦੂਰੀ ਸਮਾਂ ਭਾਵ ਐਸ ਟੀ ਗ੍ਰਾਫ ਦੀ ਦਿੱਖ ਕਿਹੋ ਜਿਹੀ ਹੁੰਦੀ ਹੈ? ਆਓ ਦੇਖੀਏ। ਬੜਾ ਬੜੇ ਬੱਚੇ ਇਹ ਵਧੀਆ ਸਵਾਲ ਨੇ ਤੇ ਗ੍ਰਾਫ ਦੇ ਨਾਲ ਜੁੜੇ ਹੋਏ। ਇਹ ਸਾਰੀ ਗੱਲਾਂ ਨੂੰ ਬੜੇ ਵਿਸਥਾਰ ਦੇ ਨਾਲ ਮੈਂ ਸੋਚੋ ਤੇ ਉੱਤਰ ਦਿਓ ਦੀ ਲੜੀ ਵਿੱਚ ਵੀ ਚੰਗੀ ਤਰ੍ਹਾਂ ਤੁਹਾਨੂੰ ਸਮਝਾਇਆ ਹੈ। ਕਿਸੇ ਵਸਤੂ ਦੇ ਇੱਕ ਸਮਾਨ ਗਤੀ ਲਈ ਦੂਰੀ ਸਮਾਂ ਭਾਵ ਐਸ ਟੀ ਗ੍ਰਾਫ ਦੀ ਦਿੱਖ ਇੱਕ ਸਿੱਧੀ ਰੇਖਾ ਵਰਗੀ ਹੁੰਦੀ ਹੈ। ਠੀਕ ਹੈ। ਤੇ ਕਿਸੇ ਵਸਤੂ ਦੇ ਅਸਮਾਨ ਗਤੀ ਲਈ ਦੂਰੀ ਸਮਾਂ ਐਸ ਟੀ ਗ੍ਰਾਫ ਦੀ ਦਿੱਖ ਕਿਸੇ ਵੀ ਆਕਾਰ ਦੀ ਹੋ ਸਕਦੀ ਹੈ। ਭਾਵ ਸਿੱਧੀ ਰੇਖਾ ਨਹੀਂ ਹੁੰਦੀ, ਵਿੰਗੀ ਟੇਢੀ ਗਰਫ ਗ੍ਰਾਫ ਕਰਵ ਹੁੰਦੀ ਹੈ, ਜਿੱਦਾਂ ਜਿਹਨੂੰ ਅਸੀਂ ਵਕਰ ਕਹਿ ਦਿੰਦੇ ਹਾਂ। ਸੋ ਸਿੱਧੀ ਰੇਖਾ ਤੋਂ ਇਲਾਵਾ ਬੱਚਿਓ ਉਹ ਕਿਸੇ ਵੀ ਆਕਾਰ ਦੀ ਹੋ ਸਕਦੀ ਹੈ। ਤੇ ਦੋਨਾਂ ਦੇ ਹੁਣ ਅਸੀਂ ਉਦਾਹਰਣ ਵੀ ਲੈ ਲੈਂਦੇ ਹਾਂ। ਆਓ ਦੇਖੀਏ। ਇਹ ਦੇਖੋ ਬੱਚਿਓ, ਸਮਾਨ ਗਤੀ ਵਾਲੀ ਵਸਤੂ ਦਾ ਦੂਰੀ ਸਮਾਂ ਐਸ ਟੀ ਗ੍ਰਾਫ। ਇਹ ਦੇਖੋ, ਇਹ ਦੂਰੀ ਹੈ ਤੇ ਇਹ ਸਮਾਂ ਹੈ। ਤੇ ਬੱਚਿਓ ਇਹ ਦੇਖੋ ਸਿੱਧੀ ਰੇਖਾ, ਠੀਕ ਹੈ ਨਾ? ਇਹ ਸਿੱਧੀ ਰੇਖਾ ਹੈ, ਕਿਉਂ? ਕਿਉਂਕਿ ਇਹ ਸਮਾਨ ਗਤੀ ਹੈ। ਠੀਕ ਹੈ ਜੀ। ਇਹਦਾ ਮਤਲਬ ਇਹ ਹੈਗਾ ਆਪਣੇ ਬਰਾਬਰ ਦੇ ਸਮੇਂ ਅੰਤਰਾਲਾਂ ਦੇ ਵਿੱਚ ਉਹ ਬਰਾਬਰ ਦੀ ਦੂਰੀ ਤੈਅ ਕਰਦੀ ਪਈ ਹੈ। ਠੀਕ ਹੈ, ਆਓ ਅੱਗੇ ਚਲੀਏ। ਇਹ ਦੇਖੋ ਬੱਚਿਓ, ਇਹ ਆ ਗਿਆ ਅਸਮਾਨ ਗਤੀ ਵਾਲੀ ਵਸਤੂ ਦਾ ਦੂਰੀ ਸਮਾਂ ਐਸ ਟੀ ਗ੍ਰਾਫ। ਇਹ ਦੂਰੀ ਹੈਗੀ ਹੈ, ਇਹ ਸਮਾਂ ਹੈਗਾ ਤੇ ਇਹ ਸਿੱਧੀ ਰੇਖਾ ਨਹੀਂ ਹੈਗੀ, ਇਹਦਾ ਟੇਢਾ ਹੈਗਾ, ਕਰਵ ਹੈਗਾ, ਵਕਰ ਹੈਗਾ। ਇਹਦਾ ਮਤਲਬ ਇਹ ਹੈਗਾ ਕਿ ਸਮਾਨ ਅੰਤਰਾਲਾਂ ਦੇ ਵਿੱਚ, ਸਮੇਂ ਦੇ ਅੰਤਰਾਲਾਂ ਵਿੱਚ ਉਹ ਇੱਕੋ ਜਿਹੀ ਦੂਰੀ ਤੈਅ ਨਹੀਂ ਕਰਦੀ ਪਈ। ਠੀਕ ਹੈ ਜੀ, ਆਓ ਅੱਗੇ ਚਲੀਏ।
ਦੂਜਾ ਸਵਾਲ, ਉਸ ਵਸਤੂ ਦੀ ਗਤੀ ਦੇ ਸੰਬੰਧ ਵਿੱਚ, ਗਤੀ ਮੂਵਮੈਂਟ ਮੋਸ਼ਨ, ਤੇ ਉਹ ਅਸੀਂ ਕਹਿੰਦੇ ਸਮਾਨ ਜਾਂ ਅਸਮਾਨ ਦੀ ਗੱਲ ਕਰਦੇ ਹਾਂ ਨਾ, ਉਸ ਵਸਤੂ ਦੀ ਗਤੀ ਦੇ ਸੰਬੰਧ ਵਿੱਚ ਤੁਸੀਂ ਕੀ ਕਹਿ ਸਕਦੇ ਹੋ ਜਿਸ ਦਾ ਦੂਰੀ ਸਮਾਂ ਐਸ ਟੀ ਗ੍ਰਾਫ ਸਮਾਂ ਧੁਰੇ, ਸਮਾਂ ਟੀ ਧੁਰੇ, ਐਕਸ ਧੁਰੇ ਦੇ ਸਮਾਨਾਂਤਰ ਇੱਕ ਸਰਲ ਰੇਖਾ ਹੋਵੇ। ਆਓ ਦੇਖੀਏ ਹੁਣ, ਜੇ ਕਿਸੇ ਵਸਤੂ ਦਾ ਦੂਰੀ ਸਮਾਂ ਐਸ ਟੀ ਗ੍ਰਾਫ ਸਮਾਂ, ਜਿਹਨੂੰ ਸਮਾਂ ਟੀ ਧੁਰਾ, ਜਿਹਨੂੰ ਐਕਸ ਧੁਰੇ ਤੇ ਅਸੀਂ ਸਮਾਂ ਲੈਂਦੇ ਹਾਂ, ਦੇ ਸਮਾਨਾਂਤਰ ਇੱਕ ਸਰਲ ਰੇਖਾ ਹੈ, ਤਾਂ ਇਸ ਦਾ ਮਤਲਬ ਹੈ ਕਿ ਉਸ ਦੀ ਦੂਰੀ ਵਿੱਚ ਕੋਈ ਬਦਲਾਅ ਨਹੀਂ ਹੋ ਰਿਹਾ, ਕਿਉਂਕਿ ਸਮਾਂਤਰ ਹੈ ਨਾ, ਇਹ ਤਾਂ ਸਮਾਂਤਰ। ਤੇ ਇਹਦਾ ਦਾ ਜਿਹੜਾ ਵਾਈ ਐਕਸਿਸ ਤੇ ਜਿਹੜੀ ਉਚਾਈ ਹੈਗੀ ਹੈ, ਭਾਵ ਜੋ ਐਕਸ ਦੀ ਵੈਲਿਊ ਹੈ, ਜੋ ਦੂਰੀ ਦਰਸਾ ਰਹੀ ਹੈ, ਉਹ 'ਚ ਕੋਈ ਬਦਲਾਅ ਹੀ ਨਹੀਂ ਹੋ ਰਿਹਾ। ਇਸ ਦਾ ਮਤਲਬ ਹੈ ਕਿ ਉਸ ਦੀ ਦੂਰੀ ਵਿੱਚ ਕੋਈ ਬਦਲਾਅ ਨਹੀਂ ਹੋ ਰਿਹਾ। ਜੇ ਦੂਰੀ ਵਿੱਚ ਬਦਲਾਅ ਨਹੀਂ ਹੋ ਰਿਹਾ, ਜਿੱਥੇ ਪਹਿਲੇ ਖੜੀ ਸੀ ਉਹ ਉੱਥੇ ਖੜੀ ਹੈ, ਦੂਰੀ ਬਦਲਾਅ ਨਹੀਂ, ਭਾਵ ਉਸ ਦੀ ਚਾਲ ਸਿਫਰ ਹੈ, ਉਹ ਖਲੋਤੀ ਹੈ। ਦੂਜੇ ਸ਼ਬਦਾਂ ਵਿੱਚ ਵਸਤੂ ਗਤੀਹੀਣ ਹੈ। ਸੋ ਇੱਕ ਗੱਲ ਨੂੰ ਮੈਂ ਬੱਚੋ ਤਿੰਨ ਰੂਪਾਂ 'ਚ ਤੁਹਾਨੂੰ ਵਿਸਥਾਰ ਨਾਲ ਸਮਝਾ ਦਿੱਤਾ ਹੈ। ਪਹਿਲਾਂ ਮੈਂ ਕਿਹਾ ਉਹਦੀ ਦੂਰੀ 'ਚ ਕੋਈ ਬਦਲਾਅ ਨਹੀਂ ਹੋ ਰਿਹਾ, ਭਾਵ ਉਸ ਦੀ ਚਾਲ ਸਿਫਰ ਹੈ। ਦੂਜੇ ਸ਼ਬਦਾਂ ਵਿੱਚ ਵਸਤੂ ਗਤੀਹੀਣ ਹੈ। ਇਹ ਮੈਂ ਤਾਂ ਕਹਿ ਰਿਹਾ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਗੱਲ ਸਮਝ ਆ ਜਾਵੇ। ਆਓ ਦੇਖੀਏ ਇਹਦਾ ਹੁਣ ਗ੍ਰਾਫ। ਇਹ ਮੈਂ ਗ੍ਰਾਫ ਬਣਾਇਆ ਤੁਹਾਡੇ ਲਈ। ਇਹ ਦੇਖੋ, ਇਹ ਵਾਈ ਧੁਰਾ, ਇਹ ਐਕਸ ਧੁਰਾ ਜੋ ਸਮੇਂ ਦਾ ਧੁਰਾ ਹੈ, ਇਹ ਦੂਰੀ ਦਾ ਧੁਰਾ ਹੈ। ਤੇ ਮੈਂ ਅਠਤਾਲੀ ਮੀਟਰ ਤੇ ਖਲੋਤੀ ਵਸਤੂ, ਗਤੀਹੀਣ ਵਸਤੂ ਦਾ ਦੂਰੀ ਸਮਾਂ ਐਸ ਟੀ ਗ੍ਰਾਫ ਐਕਸ ਧੁਰੇ ਦੇ ਸਮਾਂਤਰ। ਜਿਹੜੀ ਵਸਤੂ ਗਤੀਹੀਣ ਹੋਏਗੀ, ਖਲੋਤੀ ਹੋਏਗੀ, ਵਿਰਾਮ ਅਵਸਥਾ ਵਿੱਚ ਹੋਏਗੀ, ਉਹਦਾ ਗ੍ਰਾਫ ਜਿਹੜਾ ਦੂਰੀ ਸਮਾਂ ਗ੍ਰਾਫ ਬਣਾਓਗੇ ਤੁਸੀਂ, ਦੂਰੀ ਤੇ ਸਮਾਂ, ਉਹ ਬੱਚਿਓ ਐਕਸ ਧੁਰੇ ਦੇ ਸਮੇਂ ਧੁਰੇ ਦੇ ਸਮਾਨਾਂਤਰ ਸਿੱਧੀ ਰੇਖਾ ਹੋਵੇਗਾ। ਠੀਕ ਹੈ ਜੀ। ਆਓ ਅਗਲਾ ਦੇਖੀਏ। ਕਿਸੇ ਵਸਤੂ ਦੀ ਗਤੀ ਦੇ ਸੰਬੰਧ ਵਿੱਚ ਹੁਣ ਤੁਸੀਂ ਕੀ ਕਹਿ ਸਕਦੇ ਹੋ ਜਿਸ ਦਾ ਚਾਲ ਸਮਾਂ, ਪਹਿਲਾਂ ਸੀ ਦੂਰੀ ਸਮਾਂ, ਹੁਣ ਚਾਲ ਸਮਾਂ ਗ੍ਰਾਫ ਟੀ ਧੁਰੇ ਐਕਸ ਧੁਰਾ ਦੇ ਸਮਾਨਾਂਤਰ ਇੱਕ ਸਰਲ ਰੇਖਾ ਹੋਵੇ। ਉਹੀ ਗੱਲ, ਠੀਕ ਹੈ ਨਾ। ਇਹ ਗੱਲਾਂ ਨੂੰ ਮੈਂ ਦੂਜੇ ਰੂਪ ਵਿੱਚ ਸਵਾਲ ਜਵਾਬ ਕਰਕੇ ਮੈਂ ਤੁਹਾਨੂੰ ਸੋਚੋ ਤੇ ਉੱਤਰ ਦੇ ਵਿੱਚ ਵੀ ਕੀਤਾ ਹੈ। ਤੇ ਇਹ ਚੰਗੀ ਗੱਲ ਹੈ, ਹੁਣ ਇਹਨਾਂ ਸਵਾਲਾਂ ਨਾਲ ਹੀ ਤੁਹਾਡਾ ਦੁਹਰਾਓ ਹੋ ਜਾਏਗਾ ਤੇ ਗੱਲ ਚੰਗੀ ਤਰ੍ਹਾਂ ਪੱਕੀ ਸਪਸ਼ਟ ਹੋ ਜਾਏਗੀ। ਇਹ ਬੜੇ ਬੱਚਿਓ ਬੜੇ ਹੀ ਸਿਧਾਂਤਕ ਤੇ ਬੜੇ ਹੀ ਮਹੱਤਵਪੂਰਨ ਸਵਾਲ ਹਨ। ਹੁਣ ਫੇਰ ਦੇਖੋ ਬੱਚਿਓ, ਜਿੱਥੇ ਮੈਂ ਕਿਹਾ ਸੀਗਾ ਕਿ ਸਮਾਨਾਂਤਰ ਦੂਰੀ 'ਚ ਕੋਈ ਬਦਲਾਅ ਨਹੀਂ ਹੋ ਰਿਹਾ, ਇਹਦਾ ਮਤਲਬ ਕਿਉਂਕਿ ਇਹ ਸਮਾਨਾਂਤਰ ਹੈ ਤੇ ਇਹਦਾ ਮਤਲਬ ਕਿ ਜਿਹੜੀ ਵਾਈ ਐਕਸਿਸ ਤੇ ਵਾਈ ਧੁਰੇ ਦੇ ਉੱਤੇ ਜਿਹੜੀ ਉਚਾਈ ਹੈਗੀ ਹੈ ਐਕਸ ਧੁਰੇ ਦੀ, ਮਤਲਬ ਐਕਸ ਤੋਂ ਕਿੰਨਾ ਵੈਲਿਊ ਹੈਗਾ, ਉਹਦੇ 'ਚ ਕੋਈ ਬਦਲਾਅ ਨਹੀਂ ਹੈਗਾ। ਇਹਦਾ ਮਤਲਬ ਜੇ ਕਿਸੇ ਵਸਤੂ ਦਾ ਚਾਲ ਸਮਾਂ ਵੀ ਟੀ ਗ੍ਰਾਫ ਸਮਾਂ ਟੀ ਧੁਰੇ ਐਕਸ ਧੁਰੇ ਦੇ ਸਮਾਨਾਂਤਰ ਇੱਕ ਸਰਲ ਰੇਖਾ ਹੈ, ਤਾਂ ਇਸ ਦਾ ਮਤਲਬ ਹੈ ਕਿ ਉਸ ਦੀ ਚਾਲ ਵਿੱਚ ਕੋਈ ਬਦਲਾਅ ਨਹੀਂ ਹੋ ਰਿਹਾ। ਜਿਹੜਾ ਪਿਛਲਾ ਸਵਾਲ ਸੀ ਉਹ ਸੀ ਦੂਰੀ ਸਮੇਂ ਦਾ, ਤੇ ਅਸੀਂ ਕਿਹਾ ਦੂਰੀ 'ਚ ਕੋਈ ਬਦਲਾਅ ਨਹੀਂ ਹੋ ਰਿਹਾ। ਹੁਣ ਇਹ ਚਾਲ ਸਮੇਂ ਤੇ ਚਾਲ 'ਚ ਕੋਈ ਬਦਲਾਅ ਨਹੀਂ ਹੋ ਰਿਹਾ, ਜਿੰਨੀ ਚਾਲ ਚੱਲਦਾ ਉਨੀ 'ਚ ਇਹਨਾਂ ਸਮਾਨ ਗਤੀ ਹੈ, ਭਾਵ ਵਸਤੂ ਸਮਾਨ ਗਤੀ ਵਿੱਚ ਹੈ। ਜੇ ਬੱਚਿਓ ਚਾਲ ਸਮਾਨ ਰਵੇ ਤੇ ਫਿਰ ਉਹ ਗਤੀ ਕਿਹੜੀ ਹੁੰਦੀ ਹੈ? ਸਮਾਨ ਗਤੀ ਹੁੰਦੀ ਹੈ। ਭਾਵ ਜੇ ਸਿੱਧੀ ਰੇਖਾ 'ਚ ਜਾ ਰਹੀ ਹੈ ਤੇ ਸਮਾਨ ਚਾਲ ਦੇ ਨਾਲ ਜਾ ਰਹੀ ਹੈ, ਕੋਈ ਦਿਸ਼ਾ ਚੇਂਜ ਨਹੀਂ ਹੋ ਰਹੀ, ਦਿਸ਼ਾ ਵਿੱਚ ਕੋਈ ਬਦਲਾਅ ਨਹੀਂ ਆ ਰਿਹਾ, ਤੇ ਉਹਦੀ ਮਾਤਰਾ, ਚਾਲ ਦੀ ਮਾਤਰਾ ਵਿੱਚ ਕੋਈ ਬਦਲਾਅ ਨਹੀਂ ਆ ਰਿਹਾ, ਤੇ ਕਿ ਸਮਾਨ ਗਤੀ ਹੈ। ਤੇ ਫਿਰ ਬੱਚਿਓ ਉਹਦਾ ਗ੍ਰਾਫ ਕਿੱਦਾਂ ਆਏਗਾ? ਐਕਸ ਧੁਰੇ ਦੇ ਸਮਾਂ ਧੁਰੇ ਦੇ ਸਮਾਨਾਂਤਰ ਆਏਗਾ। ਆਓ ਦੇਖੀਏ, ਇਹ ਦੇਖੋ ਮੈਂ ਬਣਾ ਦਿੱਤਾ। ਸਮਾਨ ਗਤੀ ਕਰਦੀ ਵਸਤੂ ਦਾ ਚਾਲ ਸਮਾਂ ਵੀ ਟੀ ਗ੍ਰਾਫ ਐਕਸ ਧੁਰੇ ਦੇ ਸਮਾਂਤਰ। ਇੱਥੇ ਸਮਾਨਾਂਤਰ ਆਉਣਾ ਸੀ ਬੱਚੇ, ਸਮਾਂਤਰ ਗੱਲ, ਠੀਕ ਹੈ ਜੀ। ਇਹ ਚਾਲ, ਇਹ ਦੇਖੋ ਇਹ ਕਿੰਨੀ ਹੈ ਇੱਥੇ, ਇਹ ਦਸ, ਬਾਰਾਂ, ਚੌਦਾਂ, ਸੋਲਾਂ, ਅਠਾਰਾਂ, ਇਹ ਦੇਖੋ ਸਮਾਨਾਂਤਰ ਅਠਾਰਾਂ ਮੀਟਰ ਪ੍ਰਤੀ ਸੈਕਿੰਡ ਦੀ ਸਮਾਨ ਚਾਲ ਨਾਲ ਚੱਲਦੀ ਵਸਤੂ। ਠੀਕ ਹੈ ਜੀ, ਆਓ ਅੱਗੇ ਚਲੀਏ। ਆ ਗਿਆ ਚੌਥਾ, ਵੇਗ ਸਮੇਂ ਗ੍ਰਾਫ ਵਿੱਚ ਘੇਰੇ ਗਏ ਖੇਤਰਫਲ ਤੋਂ ਮਾਪੀ ਜਾਣ ਵਾਲੀ ਰਾਸ਼ੀ ਕਿਹੜੀ ਹੁੰਦੀ ਹੈ? ਪਿਆਰਿਓ ਜਦੋਂ ਇੱਦਾਂ ਆਵੇ ਨਾ ਤੇ ਦੋਨਾਂ ਨੂੰ ਗੁਣਾ ਕਰ ਲਈਦਾ ਹੈ ਖੇਤਰਫਲ ਤੋਂ। ਵੇਗ ਗੁਣਾ ਸਮਾਂ ਬੱਚੋ ਸੂਤਰ ਕੀ ਹੈਗਾ ਵਿਸਥਾਪਨ ਦਾ? ਵੇਗ ਗੁਣਾ ਸਮਾਂ, ਠੀਕ ਹੈ ਨਾ, ਇਹੀ ਹੈ ਨਾ। ਜਾਂ ਦੂਰੀ ਜਾਂ ਵਿਸਥਾਪਨ, ਦੂਰੀ ਬਰਾਬਰ ਚਾਲ ਗੁਣਾ ਸਮਾਂ, ਵਿਸਥਾਪਨ ਬਰਾਬਰ ਇਹ ਆਪਣਾ ਵੇਗ ਗੁਣਾ ਸਮਾਂ। ਸੋ ਇਹਨਾਂ ਇਹ ਕੀ ਹੋਇਆ, ਜਿਹੜੇ ਗੁਣਾ ਕਰਾਂਗੇ ਤੇ ਬੱਚਿਆਂ ਨੂੰ ਕੀ ਆਏਗਾ? ਵਿਸਥਾਪਨ ਆਏਗਾ, ਦੂਰੀ ਆਏਗੀ। ਸੋ ਵੇਗ ਸਮੇਂ ਗ੍ਰਾਫ ਵਿੱਚ ਘੇਰੇ ਗਏ ਖੇਤਰਫਲ ਤੋਂ ਮਾਪੀ ਜਾਣ ਵਾਲੀ ਰਾਸ਼ੀ ਦੂਰੀ ਜਾਂ ਵਿਸਥਾਪਨ ਹੁੰਦੀ ਹੈ। ਆਓ ਦੇਖੀਏ ਹੁਣ ਕਿੱਦਾਂ। ਇਹ ਦੇਖੋ ਬੱਚਿਓ, ਇਹ ਗ੍ਰਾਫ ਬਣਾਤਾ, ਵਾਈ ਧੁਰਾ ਐਕਸ ਧੁਰਾ, ਠੀਕ ਹੈ, ਤੇ ਇਹ ਵੇਗ ਲੈ ਲਿਆ, ਇੱਥੇ ਸਮਾਂ ਲੈ ਲਿਆ। ਤੇ ਮੈਂ ਇੱਥੋਂ ਦੀ ਲੈ ਲਿਆ ਵੀ ਜੇ ਕੋਈ ਪੁੱਛੇ ਵੀ ਦੋ ਸੈਕਿੰਡ ਤੋਂ ਪੰਦਰਾਂ ਸੈਕਿੰਡ ਤੱਕ ਕਿੰਨੀ ਦੂਰੀ ਤੈਅ ਕੀਤੀ ਗਈ, ਸੋ ਬੱਚੇ ਪੰਦਰਾਂ ਚੋਂ ਦੋ ਗਿਆ ਕਿੰਨਾ ਹੁੰਦਾ? ਤੇਰਾਂ, ਤੇ ਚਾਲ ਕਿੰਨੀ ਹੈ? ਵੀਹ। ਸੋ ਤੇਰਾਂ ਨੂੰ ਦੋ ਵੀਹ ਨਾਲ ਭਾਗ ਕਰ ਗੁਣਾ ਕਰ ਦਿਓ, ਤੇਰਾਂ ਨੂੰ ਛੱਬੀ, ਦੋ ਸੌ ਮੀਟਰ ਆ ਗਿਆ। ਇੱਕ ਤੇ ਆ ਗਿਆ ਸੂਤਰ ਦੇ ਨਾਲ, ਤੇ ਦੂਜਾ ਅਸੀਂ ਖੇਤਰਫਲ ਦੇ ਨਾਲ ਕਰਦੇ ਪਏ ਹਾਂ। ਇਹ ਹੈਗਾ ਗ੍ਰਾਫ। ਤੇ ਦੋ ਸਕਿੰਟ ਤੋਂ ਜਿਹੜੇ ਕਵਾਂਗੇ ਤੇ ਇੱਥੇ ਸਿੱਧੀ ਖੜਵੀਂ ਰੇਖਾ ਖਿੱਚਾਂਗੇ, ਫਿਰ ਪੰਦਰਾਂ ਸਕਿੰਟ ਤੱਕ ਇੱਥੇ ਖੜਵੀਂ ਰੇਖਾ ਖਿੱਚਾਂਗੇ। ਸੋ ਬੱਚਿਓ ਇਹ ਜਿਹੜਾ ਆਇਤ ਬਣ ਗਿਆ, ਇਹ ਇਸ ਗ੍ਰਾਫ ਨੇ ਇਸ ਸਮੇਂ ਦੇ ਅੰਤਰਾਲ ਵਿੱਚ ਦੋ ਤੋਂ ਪੰਦਰਾਂ ਦੇ ਅੰਤਰਾਲ ਵਿੱਚ ਇਹ ਵਾਲਾ ਖੇਤਰਫਲ ਘੇਰਿਆ। ਸੋ ਇਹ ਖੇਤਰਫਲ ਕੀ ਦਰਸਾਉਂਦਾ ਹੈ? ਇਹ ਖੇਤਰਫਲ ਹੈ ਦੋਨਾਂ ਰਾਸ਼ੀਆਂ ਦਾ ਗੁਣਨਫਲ ਦਰਸਾਉਂਦਾ ਹੈ, ਵੇਗ ਗੁਣਾ ਸਮਾਂ। ਕਿਉਂਕਿ ਇਹ ਬੱਚਿਓ ਦੇਖੋ, ਇਹ ਹੈਗਾ ਵੇਗ ਤੇ ਇਹ ਹੈਗਾ ਸਮਾਂ, ਠੀਕ ਹੈ ਨਾ। ਤੇ ਆਇਤ ਦਾ ਕੀ ਸੂਤਰ ਹੁੰਦਾ ਖੇਤਰਫਲ ਦਾ? ਲੰਬਾਈ ਗੁਣਾ ਚੌੜਾਈ। ਸੋ ਇੱਕ ਜਿਹੜੀ ਚੀਜ਼ ਹੈ ਇਹ ਉਚਾਈ, ਚੌੜਾਈ ਜਿਹੜੀ ਹੈ ਇਹ ਵੇਗ ਦਰਸਾ ਰਹੀ ਹੈ, ਇਹ ਸਮਾਂ ਦਰਸਾ ਰਿਹਾ, ਗੱਲ ਉਹੀ ਹੈਗੀ ਹੈ। ਸੋ ਦੋ ਸਕਿੰਟ ਤੋਂ ਪੰਦਰਾਂ ਸਕਿੰਟ ਤੱਕ ਵਿਸਥਾਪਨ ਬਰਾਬਰ ਛਾਂਦਾਰ ਆਇਤ ਦਾ ਖੇਤਰਫਲ, ਛਾਂਦਾਰ ਜਿੱਥੇ ਮੈਂ ਇਹ ਸ਼ੇਡ ਕੀਤਾ ਬਰਾਬਰ ਤੇਰਾਂ। ਤੇਰਾਂ ਕਿਉਂ ਆਇਆ? ਪੰਦਰਾਂ ਚੋਂ ਦੋ ਘਟਾਇਆ ਤੇਰਾਂ। ਮੈਂ ਇਹ ਨਹੀਂ ਲੈ ਰਿਹਾ, ਮੈਂ ਨਹੀਂ ਕਿਹਾ ਜਿਹੜੇ ਵਿਰਾਮ ਤੋਂ, ਮੈਂ ਕਿਹਾ ਦੋ ਸਕਿੰਟ ਤੋਂ ਲੈ ਕੇ ਪੰਦਰਾਂ ਸਕਿੰਟ ਤੱਕ ਕਿੰਨੀ ਦੂਰੀ ਤੈਅ ਕੀਤੀ ਹੈ।
ਸੋ ਛਾਂਦਾਰ ਆਇਤ ਦਾ ਖੇਤਰਫਲ ਤੇਰਾਂ ਗੁਣਾ ਵੀਹ, ਇਹ ਹੈਗਾ ਵੀਹ, ਇਹ ਦੇਖੋ ਇੱਥੋਂ ਦੀ ਲੈ ਕੇ ਵੀਹ ਮੀਟਰ ਪ੍ਰਤੀ ਸਕਿੰਟ ਦੀ, ਇਹ ਦੋ ਸੌ ਸੱਠ ਮੀਟਰ ਦੀ ਦੂਰੀ ਹੈ। ਠੀਕ ਹੈ ਜੀ, ਜੋ ਕਿ ਇਸ ਖੇਤਰਫਲ ਦੇ ਬਰਾਬਰ ਹੈ। ਸੋ ਵੇਗ ਸਮਾਂ ਵੀ ਟੀ ਗ੍ਰਾਫ ਵਿੱਚ ਕਿਰਿਆ ਖੇਤਰਫਲ ਬਰਾਬਰ ਵਿਸਥਾਪਨ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡੇ ਇਸ ਪੰਨਾ ਨੰਬਰ ਤੇ ਆਏ ਚਾਰ ਸਵਾਲ, ਔਰ ਚਾਰੋਂ ਦੇ ਚਾਰੋਂ ਬੱਚਿਓ ਗ੍ਰਾਫ ਦੇ ਨਾਲ ਜੁੜੇ ਹੋਏ ਸੀ ਔਰ ਬੜੇ ਮਹੱਤਵਪੂਰਨ ਸੀ। ਇਹਨਾਂ ਨੂੰ ਚੰਗੀ ਤਰ੍ਹਾਂ ਸੁਣ ਲਓ, ਸਮਝ ਲਓ ਤੇ ਇਹਨਾਂ ਨੂੰ ਬਿਨਾਂ ਦੇਖੇ ਆਪਣੇ ਆਪ ਜ਼ਰੂਰ ਗ੍ਰਾਫ ਲੈ ਕੇ, ਗ੍ਰਾਫ ਪੇਪਰ ਲੈ ਕੇ ਤੁਸੀਂ ਇਹਨਾਂ ਦਾ ਅਭਿਆਸ ਜ਼ਰੂਰ ਕਰੋ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।